ਪਾਕਿਸਤਾਨ ਅਤੇ ਭਾਰਤ ਦੇ ਵਿਚਾਲੇ ਜੋ ਤਲਖੀ ਬਣੀ ਹੋਈ ਹੈ, ਇਸੇ ਵਿਚਾਲੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੁਰਦਾਸਪੁਰ ਦੇ ਵਿੱਚ ਵੱਡਾ ਧਮਾਕਾ ਹੋਣ ਤੋਂ ਬਾਅਦ ਖੇਤਾਂ ਦੇ ਵਿੱਚ ਚਾਲੀ ਫੁੱਟ ਦਾ ਟੋਆ ਪਿਆ ਹੈ। ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਜਦੋਂ ਧਮਾਕੇ ਦੀ ਆਵਾਜ਼ ਲੋਕਾਂ ਤੱਕ ਪਹੁੰਚੀ ਤਾਂ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ। ਲੋਕ ਖੇਤਾਂ ਦੇ ਵਿੱਚ ਇਸ ਟੋਏ ਨੂੰ ਦੇਖਣ ਦੇ ਲਈ ਪਹੁੰਚੇ ਤੇ ਇੱਕ ਘਰ ਦੇ ਸ਼ੀਸ਼ੇ ਤੱਕ ਟੁੱਟੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਗੁਰਦਾਸਪੁਰ ਦੇ ਵਿੱਚ ਵੱਡਾ ਧਮਾਕਾ ਹੋਣ ਤੋਂ ਬਾਅਦ ਖੇਤਾਂ ਦੇ ਵਿੱਚ ਚਾਲੀ ਫੁੱਟ ਦਾ ਲੰਬਾ ਟੋਆ ਪੈ ਚੁੱਕਾ ਹੈ। ਤੇ ਮੌਕੇ ਤੇ ਪਹੁੰਚੇ ਲੋਕਾਂ ਦੇ ਵੱਲੋਂ ਜੋ ਪਾਕਿਸਤਾਨ ਦੇ ਨਾਲ ਇਸ ਵੇਲੇ ਹਾਲਾਤ ਬਣੇ ਹੋਏ ਨੇ, ਅ, ਤਲਖੀ ਬਣੀ ਹੋਈ ਹੈ, ਉਸ ਨੂੰ ਲੈ ਕੇ ਕੀ ਕੁਝ ਕਿਹਾ ਗਿਆ ਹੈ, ਕੀ ਚਿੰਤਾ ਜਤਾਈ ਗਈ ਹੈ, ਆਓ ਸੁਣਦੇ ਹਾਂ।
ਇੱਥੇ ਦੇਖਿਆ ਚਾਰ ਵੱਜ ਕੇ ਪੰਜਾਹ ਮਿੰਟ ਦੇ ਕਰੀਬ ਕਰੀਬ ਬਹੁਤ ਵੱਡੀ ਇੱਕ ਰੌਸ਼ਨੀ ਲਾਈਟ ਦੀ ਜਿਹੜੀ ਮਤਲਬ ਕਿ ਦੇਖਣ ਨੂੰ ਮਿਲੀ। ਜਦੋਂ ਇੱਥੇ ਡਿੱਗਦੀ ਹੈ ਤੇ ਬਹੁਤ ਵੱਡਾ ਬਲਾਸਟ ਹੁੰਦਾ ਵਾ। ਪਰ ਪਤਾ ਨਹੀਂ ਲੱਗਦਾ ਵੀ ਕਿੱਥੇ ਹੋਇਆ, ਕਿੱਥੇ ਨਹੀਂ ਹੋਇਆ। ਜਦੋਂ ਘਰਾਂ ਚੋਂ ਬਾਹਰ ਨਿਕਲ ਕੇ ਆਪਾਂ ਦੇਖਦੇ ਹਾਂ ਤੇ ਬਹੁਤ ਜ਼ਿਆਦਾ ਧੂੰਆਂ ਤਾਂਹ ਨੂੰ ਉੱਠਦਾ, ਡਸਟ ਉੱਡਦੀ ਹੈ। ਫਿਰ ਜਦੋਂ ਅਸੀਂ ਆਸਤਾ ਆਸਤਾ ਜਦੋਂ ਅ, ਕਿ ਡਰ ਦਾ ਮਾਹੌਲ ਵੀ ਬਣਿਆ ਸੀਗਾ ਕਿ ਕਿਤੇ ਹੋਰ ਨਾ ਕੁਝ ਹੋ ਜਾਏ, ਕਿਤੇ ਹੋਰ ਨਾ ਕੁਝ ਹੋ ਜਾਵੇ। ਔਰ ਬਹੁਤ ਵੱਡੀ ਆਪਾਂ ਇੱਕ ਮਜ਼ਾਇਲ ਕਹਿ ਸਕਦੇ ਹਾਂ ਡਿੱਗੀ ਹੈ, ਡਿਫਿਊਜ਼ ਨਹੀਂ ਆਪਾਂ ਕਹਿ ਸਕਦੇ ਵੀ ਹੋ ਗਈ ਉੱਤੇ ਹੋਈ, ਇੱਥੇ ਡਿੱਗੀ ਹੈ। ਇਹਦੇ ਲਾਗੇ ਲਾਗੇ ਨਿੱਕੇ ਨਿੱਕੇ ਜਿਹੜੇ ਹੋਰ ਵੀ ਟੁਕੜੇ ਜਿਹੜੇ ਪਏ ਨੇ, ਅਹ ਜਿਨ੍ਹਾਂ ਨੇ ਦੇਖੋ ਕਮਾਦ ਵੀ ਸਾਰਾ ਸਾੜ ਦਿੱਤਾ ਲਾਗੇ, ਲਾਈਨ ਜਿਹੜੀ ਹੈ ਸਾਡੀ ਬਿਜਲੀ ਵਾਲੀਆਂ ਤਾਰਾਂ ਜਿਹੜੀਆਂ ਉਹ ਵੀ ਤੋੜ ਦਿੱਤੀਆਂ ਨੇ, ਟਰਾਂਸਫਾਰਮ ਸਾਡਾ ਪਾਟ ਗਿਆ, ਉਹਦਾ ਤੇਲ ਵਗ ਰਿਹਾ ਤੇ ਕਾਫੀ ਨੁਕਸਾਨ ਹੋਇਆ। ਔਰ ਡਰ ਦਾ ਮਾਹੌਲ ਵੀ ਪੂਰਾ ਬਣਿਆ ਹੋਇਆ, ਲੋਕ ਸਹਿਮੇ ਪਏ ਨੇ।
ਇਹਦੇ ਵਿੱਚੋਂ ਕੀ ਟੁਕੜੇ ਮਿਲੇ ਕੀ ਭਾਜੀ?
ਤੇ ਛੋਟੇ ਛੋਟੇ ਮਿਲੇ, ਆਰਮੀ ਵਾਲੇ ਆਏ ਸੀ ਸਵੇਰੇ, ਉਹ ਇੱਥੇ ਸਾਰਿਆਂ ਨੂੰ ਮਨਾ ਕਰ ਗਏ ਵੀ ਕੋਈ ਅੰਦਰ ਨਾ ਜਾਵੇ, ਹੋ ਸਕਦਾ ਕਿ ਅੰਦਰ ਧੱਸ ਗਈ ਹੋਵੇ ਮਜ਼ਾਇਲ। ਟੋਆ ਹੀ ਬਹੁਤ ਵੱਡਾ ਵਾ, ਪੰਦਰਾਂ ਫੁੱਟ ਦਾ ਤਾਂ ਟੋਆ ਔਰ ਤੀਹ ਤੋਂ ਪੈਂਤੀ ਫੁੱਟ ਦਾ ਜਿਹੜਾ ਚ- ਘ- ਘੇਰਾ ਉਹਦਾ ਚੌੜਾ, ਔਰ ਕਿੱਥੋਂ ਤੱਕ ਦੇਖੋ ਤੁਸੀਂ ਪੰਦਰਾਂ ਪੰਦਰਾਂ ਫੁੱਟ ਬਾਹਰ ਨੂੰ ਮਿੱਟੀ ਚੱਕ ਕੇ ਮਾਰੀ ਜਾਣ ਕਿਹੜੇ ਕਿਹੜੇ ਮੋਟੇ ਹਨਾ। ਤੇ
ਇਸ ਚੀਜ਼ ਨਾਲ ਦਹਿਸ਼ਤ ਪਾਈ ਹੈ ਲੋਕ।
ਦਹਿਸ਼ਤ ਪੂਰੀ ਪੈ ਗਈ, ਦਹਿਸ਼ਤ ਪੂਰੀ ਪੈ ਗਈ।
ਜੀ ਬਹੁਤ ਜ਼ਿਆਦਾ ਵਾ ਲੋਕ ਇਲਾਕੇ ਵਿੱਚ ਕਰੀਬ ਚਾਰ ਵੱਜ ਕੇ ਪੰਜਾਹ ਮਿੰਟ ਦੇ ਕਰੀਬ ਇਹ ਧਮਾਕਾ ਹੋਇਆ। ਇੱਥੋਂ ਮੈਂ ਕਾਨੂੰਨ ਪੰਦਰਾਂ ਕਿਲੋਮੀਟਰ ਕਰੀਬ ਹੈ। ਇੰਨਾ ਧਮਾਕਾ ਸੀ, ਮੈਂ ਸੈਰ ਕਰ ਰਿਹਾ ਸੀ ਵੀ ਇੰਨਾ ਧਮਾਕਾ ਸੀ ਕਿ ਛੱਤਾਂ ਵੀ ਹਿੱਲ ਗਈਆਂ, ਸ਼ੀਸ਼ੇ ਬਹੁਤ ਖੜਖੜ ਦੀ ਆਵਾਜ਼ ਆਈ ਅਹ ਤੇ ਸਾਰੇ ਇਲਾਕੇ 'ਚ ਹੀ ਬਹੁਤ ਸਹਿਮ ਦਾ ਮਾਹੌਲ ਬਣ ਗਿਆ ਇਸ ਚੀਜ਼ ਨਾਲ। ਪੰਜ ਲਗਾਤਾਰ ਧਮਾਕੇ ਹੋਏ।
ਕਿਹੜਾ ਇਲਾਕਾ ਹੈ?
ਇਹ ਪਿੰਡ ਸਿਸਰਾ ਜੀ, ਭੈਣੀ ਮੀਆਂ ਖਾਂ ਥਾਣਾ ਪੈਂਦਾ ਜੀ, ਜ਼ਿਲ੍ਹਾ ਗੁਰਦਾਸਪੁਰ। ਹਾਂਜੀ।
ਧਮਾਕਿਆਂ ਨਾਲ ਕਾਫੀ ਲੋਕਾਂ 'ਚ ਮਾਹੌਲ ਕਿਦਾਂ ਦਾ?
ਬਹੁਤ, ਮੈਂ ਕਿਹਾ ਮਾਹੌਲ ਤੇ ਡਰ ਦਾ ਮਾਹੌਲ ਬਣ ਗਿਆ ਜੀ। ਲੋਕ ਤੇ ਤਾਂਤਾ ਲੱਗਾ ਪਿਆ ਜੀ, ਉਹ ਡਰ- ਦੇਖ ਦੇਖ ਕੇ ਜਾਂਦੇ ਨੇ, ਸਹਿਮੇ ਪਏ ਨੇ, ਆਪਣੇ ਘਰਾਂ ਚਲੇ ਗਏ ਨੇ।
ਦੇਖੋ ਜੀ, ਇਹ ਜੋ ਬਲਾਸਟ ਹੋਇਆ ਵਾ ਸਵੇਰੇ ਇਹ ਚਾਰ ਵੱਜ ਕੇ ਪੰਜਾਹ ਮਿੰਟ ਤੇ ਹੋਇਆ।
ਆਪਣਾ ਅਸ਼ਰ ਨਾਮ ਲਏਗਾ ਆਪਣੀ ਕੀ ਆਪਣਾ ਨਾਮ ਕੀ ਕਰਨਾ ਹੈ?
ਮੇਰਾ ਬਲਵਿੰਦਰ ਸਿੰਘ, ਸਾਬਕਾ ਸਰਪੰਚ ਪਿੰਡ ਰਾਜਪੁਰਾ। ਮੇਰਾ ਇੱਥੋਂ ਤਕਰੀਬਨ ਦਸ ਕਿਲੋਮੀਟਰ ਪਿੰਡ ਪੈਂਦਾ ਤੇ ਸਵੇਰੇ ਚਾਰ ਵੱਜ ਕੇ ਪੰਜਾਹ ਮਿੰਟ ਤੇ ਤਕਰੀਬਨ ਇਹ ਧਮਾਕਾ ਹੋਇਆ। ਇਹ ਪੰਜ ਧਮਾਕੇ ਹੋਏ ਨੇ, ਜੋ ਕਿ ਸਭ ਤੋਂ ਵੱਡਾ ਜੋ ਬਲਾਸਟ ਹੋਇਆ ਇਹ ਵਾਲਾ ਹੋਇਆ। ਇਹ ਜੋ ਤਕਰੀਬਨ ਪੰਦਰਾਂ ਵੀਹ ਫੁੱਟ ਡੂੰਘਾ ਤੇ ਤੀਹ ਪੈਂਤੀ ਫੁੱਟ ਚੌੜਾਈ ਦੇ ਵਿੱਚ ਇਹ ਜੋ ਧਮਾਕਾ ਹੋਇਆ। ਲਾਗੇ ਟਰਾਂਸਫਾਰਮ ਹੈਗਾ, ਟਰਾਂਸਫਾਰਮ ਫਟ ਗਿਆ, ਉਹਦਾ ਤੇਲ ਵਗ ਰਿਹਾ, ਹਾਈ ਵੋਲਟ ਦੀਆਂ ਤਾਰਾਂ ਟੁੱਟ ਗਈਆਂ ਨੇ, ਕਮਾਦ ਦਾ ਗੰਨੇ ਦਾ ਖੇਤ ਹੈਗਾ, ਉਹ ਨੁਕਸਾਨ ਹੋ ਗਿਆ। ਤੇ ਦੇਖੋ, ਸਭ ਤੋਂ ਵੱਡੀ ਇਹ ਗੱਲ ਹੈਗੀ ਹੈ ਕਿ ਜਾਨੀ ਮਾਲੀ ਨੁਕਸਾਨ ਜੋ ਹੈ ਕਿ ਉਹ ਨਹੀਂ ਹੋਇਆ, ਕਿਉਂਕਿ ਪਿੰਡ ਤੋਂ ਤਕਰੀਬਨ ਪੰਜ ਚਾਰ ਕਿੱਲੇ ਸਾਈਡ ਤੇ ਹੋਇਆ ਇਹ ਜੋ ਧਮਾਕਾ ਹੋਇਆ। ਜੇਕਰ ਪਿੰਡ ਦੇ ਵਿੱਚ ਹੋ ਜਾਂਦਾ ਤੇ ਬਹੁਤ ਹੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀਗਾ। ਤੇ ਜੋ ਪ੍ਰਮਾਤਮਾ ਨੇ ਇਹ ਹੱਥ ਦੇ ਕੇ ਰੱਖ ਲਿਆ, ਇਹ ਪਿੰਡ ਦੇ ਵਿੱਚ ਨਹੀਂ ਹੋਇਆ। ਲਾਗੇ ਗੁਰਦੁਆਰਾ ਸਾਹਿਬ ਹੈਗਾ, ਰਿਹਾਇਸ਼ ਹੈਗੀ ਹੈ, ਇਹ ਜੋ ਲਾਗੇ ਕੋਠੀ ਹੈਗੀ ਹੈ, ਇਹ ਕੋਠੀ ਦੇ ਸਾਰੇ ਸ਼ੀਸ਼ੇ ਟੁੱਟ ਚੁੱਕੇ ਨੇ, ਸ਼ੀਸ਼ੇ ਟੁੱਟ ਚੁੱਕੇ ਨੇ, ਸਾਰੇ ਦਰਵਾਜ਼ੇ ਟੁੱਟ ਚੁੱਕੇ ਨੇ। ਤੇ ਇਹ ਤਕਰੀਬਨ ਕੋਈ ਦੋ ਕਿੱਲੇ ਹੈਗਾ, ਇਹ ਜੋ ਕੋਠੀ ਹੈਗੀ ਹੈ ਦੋ ਕਿੱਲੇ ਹਟਵੀਂ ਆ। ਇਹ ਜਿੱਥੇ ਬਲਾਸਟ ਹੋਇਆ ਉਹਦੇ ਸਾਰੇ ਸ਼ੀਸ਼ੇ ਟੁੱਟ ਚੁੱਕੇ ਨੇ, ਉਹਦੇ ਸਾਰੇ ਦਰਵਾਜ਼ੇ ਟੁੱਟ ਚੁੱਕੇ ਨੇ। ਹਾਂਜੀ, ਤੇ ਇਸ ਗੱਲ ਦਾ ਥੋੜਾ ਬਚਾਅ ਹੋ ਗਿਆ ਕਿ ਪਰਮਾਤਮਾ ਨੇ ਬਚਾਅ ਕਰ ਦਿੱਤਾ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਨਹੀਂ ਹੈ, ਥੋੜਾ ਬਾਹਰ ਹੋਇਆ ਤੇ ਇਸ ਕਰਕੇ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਇਹ ਭਾਜੀ ਸਵੇਰੇ ਪੌਣੇ ਕੁ ਪੰਜ ਵਜੇ ਦਾ ਟਾਈਮ ਹੋਣਾ ਵਾ ਜਦੋਂ ਇੱਥੇ ਕੋਈ ਆਵਾਜ਼ ਆਈ ਧਮਾਕੇ ਦੀ ਤੇ ਨਾਲ ਹੀ ਪੁਲਿਸ ਆ ਗਈ, ਪਾਰਟੀ ਤੇ ਅਸੀਂ ਆ ਗਏ ਉਸ ਟਾਈਮ ਹੀ। ਤੇ ਬਾਕੀ ਅਫਸਰ ਆਏ ਆ, ਜਿਹੜੇ ਆਰਮੀ ਦੇ ਅਫਸਰ ਆਏ ਆ ਜਾਂ ਸੀਨੀਅਰ ਅਫਸਰ ਆਏ ਆ, ਉਹਨਾਂ ਨੂੰ ਇਹਦੇ ਬਾਰੇ।
ਕਾਹਦੇ ਧਮਾਕੇ ਤੇ ਕਿੰਨੇ ਧਮਾਕੇ ਹੋਏ ਭਾਜੀ ਵਾਲਾ?
ਇਹ ਕੋਈ ਤਿੰਨ ਚਾਰ ਧਮਾਕੇ ਹੋਏ ਜੀ।
ਅੱਛਾ, ਤੇ ਹੈ ਕਾਹਦੇ ਲੱਗਦੇ ਆ?
ਇਹਦੇ ਬਾਰੇ ਅਫਸਰਾਂ ਨੂੰ ਪਤਾ ਹੋਏਗਾ ਵੀ ਕਿਹਦੇ ਬਾਰੇ ਕੀ ਹੈ, ਜਾਂ ਇੰਸਪੈਕਟਰ ਦੱਸ ਸਕਦੇ ਆ ਵੀ ਇਹਦੇ ਬਾਰੇ ਕੀ ਗੱਲਬਾਤ ਹੈਗੀ।
ਅੱਛਾ, ਧਮਾਕੇ ਚਾਰ ਤੋਂ ਪੰਜ ਹੋਏ ਨੇ। ਘਰ ਦਾ ਨੁਕਸਾਨ ਕਈਆਂ ਦਾ ਹੋਇਆ?
ਨਹੀਂ, ਘਰ ਦਾ ਨਹੀਂ, ਇਹਦੇ ਖੇਤਾਂ ਦੇ ਵਿੱਚ ਹੀ ਨੁਕਸਾਨ ਹੋਇਆ।
Sky News Punjab ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰੀਆ ਦੀ ਰਿਪੋਰਟ।